ਦੇਸ਼ ਭਗਤ ਰਾਮ ਸਿੰਘ ਘਾਲਾ ਮਾਲਾ ਦਾ 118ਵਾਂ ਜਨਮ ਦਿਨ ਰਾਮ ਸਿੰਘ ਘਾਲਾ ਮਾਲਾ ਚੌਂਕ ਵਿਖੇ ਯਾਦਗਾਰੀ ਬੁੱਤ ਉੱਪਰ ਫੁੱਲ ਮਾਲਾਵਾਂ ਭੇਟ ਕਰਕੇ ਮਨਾਇਆ ਗਿਆ। ਸਮਾਗਮ ਦੀ ਪ੍ਰਧਾਨਗੀ ਕਰਮਜੀਤ ਸਿੰਘ ਕੇਪੀ ਨੇ ਕੀਤੀ। ਕਰਮਜੀਤ ਸਿੰਘ ਕੇਪੀ ਨੇ ਰਾਮ ਸਿੰਘ ਘਾਲਾ ਮਾਲਾ ਜੀ ਦੀ ਜੀਵਨੀ ਤੇ ਚਾਨਣਾ ਪਾਇਆ। ਫਰੀਡਮ ਫਾਈਟਰ ਸੰਗਠਨ ਪੰਜਾਬ ਦੇ ਪ੍ਰਧਾਨ ਗਿਆਨ ਸਿੰਘ ਸੱਗੂ ਅਤੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੰਗਲ ਸਿੰਘ ਟਾਂਡਾ, ਮੁਲਾਜ਼ਮ ਆਗੂ ਅਰੁਣ ਮਹਾਜਨ, ਕਮਲ ਭੱਲਾ, ਸਰੋਜ ਨੰਦਾ, ਬਲਕਾਰ ਸਿੰਘ, ਨਿਰਮਲ ਸਿੰਘ, ਨਰਿੰਦਰ ਸਿੰਘ ਵੀ ਹਾਜ਼ਰ ਸਨ।
ਹਰ ਸਾਲ ਅਸੀਂ ਉਹਨਾਂ ਦੀ ਇੱਥੇ ਯਾਦਗਾਰ ਤੇ ਫੁੱਲ ਮਾਲਾ ਭੇਟ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਨਾਂ ਨੇ 8.5 ਸਾਲ ਕੈਦ ਜਿਹੜੀ ਆ ਅੰਗਰੇਜ਼ ਹਕੂਮਤ ਦੇ ਖਿਲਾਫ ਆਜ਼ਾਦੀ ਲਈ ਲੜਾਈ ਲੜੀ। ਜੋ ਅੱਜ ਉਹਨਾਂ ਦਾ ਨਾਂ ਹੈ, ਉਹ ਇਸ ਕਰਕੇ ਹੈ ਕਿ ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ ਆਜ਼ਾਦੀ ਲਈ ਅਤੇ ਆਜ਼ਾਦੀ ਤੋਂ ਬਾਅਦ ਦੇ ਜਿਹੜੇ ਸਾਲ ਉਹਨਾਂ ਬਿਤਾਏ, ਉਹ ਵੀ ਲੋਕਾਂ ਦੇ ਸਮਾਜਿਕ ਕੰਮਾਂ ਦੇ ਵਿੱਚ ਜਿਹੜਾ ਰੁਚੀ ਦਿਖਾਉਂਦੇ ਹੋਏ ਉਹਨਾਂ ਦੇ ਲਈ ਜਿਹੜਾ ਲੋਕਾਂ ਦੇ ਲਈ ਕੰਮ ਕੀਤਾ।
ਅੱਜ ਅਸੀਂ ਬਹੁਤ ਹੀ ਪ੍ਰਸਿੱਧ ਦੇਸ਼ ਭਗਤ ਸਰ ਰਾਮ ਸਿੰਘ ਜੀ ਘਾਲਾ ਮਾਲਾ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਅੰਦੋਲਨ ਦੇ ਵਿੱਚ ਅਹਿਮ ਯੋਗਦਾਨ ਪਾਇਆ, ਬਾਅਦ ਹਰ ਸਾਲ ਇੱਥੇ ਉਹਨਾਂ ਦਾ ਜਨਮ ਦਿਨ ਮਨਾਉਂਦਾ। ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ, ਇਹਨਾਂ ਦੇ ਪਿਤਾ ਜੀ ਕਰਮਜੀਤ ਜੀ ਦੇ ਸਰ ਅਨੂਪ ਸਿੰਘ ਜੀ ਘਾਲਾ ਮਾਲਾ, ਉਹ ਵੀ ਮਨਾਉਂਦੇ ਰਹੇ ਨੇ। ਫਿਰ ਆ ਕਰਮਜੀਤ ਸਿੰਘ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਉਂਦੇ ਨੇ। ਬੜੀ ਖੁਸ਼ੀ ਹੁੰਦੀ ਆ ਕਿ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਦੇ।